ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਨਵੇਂ ਦਿਨ ਤੇ ਨਵੇਂ vlog ਦੇ ਨਾਲ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਖੁਸ਼ ਹੋਵੋਗੇ। ਤੇ ਸਭ ਤੋਂ ਪਹਿਲਾਂ ਮੇਰੇ ਪਰਿਵਾਰ ਤੇ ਮੇਰੇ ਵੱਲੋਂ ਤੁਹਾਨੂੰ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਸੋ ਅੱਜ ਦਾ vlog ਆਪਾਂ ਲੈ ਕੇ ਆਏ ਹਾਂ ਸਾਗ ਦਾ, ਕਿਉਂਕਿ ਸਰਦੀਆਂ ਦਾ ਮੌਸਮ ਸ਼ੁਰੂ ਹੋ ਚੁੱਕਿਆ ਤੇ ਦਾਲਾਂ ਸਬਜ਼ੀਆਂ ਤਾਂ ਬਣਦੀਆਂ ਰਹਿੰਦੀਆਂ, ਪਰ ਜਿਹੜੀ ਸਾਗ ਨਾਲ ਗੱਲ ਬਣਦੀ ਆ ਉਹ ਫਿਰ ਸਾਗ ਦੀ ਹੋਈ ਆ। ਤੇ ਸਬਜ਼ੀਆਂ ਤਾਂ ਸਾਰੇ ਖਾਂਦੇ ਹੀ ਆ, ਦਾਲਾਂ ਸਬਜ਼ੀਆਂ। ਸੋ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਸਾਗ ਦਾ vlog ਕਿੱਦਾਂ ਕਿਵੇਂ ਸਾਰਾ ਕੁਝ ਦਿਖਾਵਾਂਗੇ। ਤੇ ਸੋ ਆਜੋ ਬਣੇ ਰਹੋ vlog ਦੇ ਨਾਲ ਤੇ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਜਿਹੜੇ ਨਵੇਂ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਗਾਤਾਰ ਵੇਖਿਆ ਕਰੋ, ਵਾਚ ਸਕਿਪ ਨਾ ਕਰਿਆ ਕਰੋ। ਤੇ ਚਲੋ ਆਜੋ ਫਿਰ ਮਿਲਦੇ ਆ ਤੁਹਾਨੂੰ ਵੀਡੀਓ ਦੇ ਨਾਲ। ਲਓ ਜੀ, ਇੱਧਰ ਇੱਕ ਤੋੜੀ ਧਰਤੀ, ਇੱਧਰ ਰਿੱਝੀ ਜਾਂਦਾ ਪਾਣੀ ਤੇ ਇੱਕ ਇੱਧਰ, ਦੋ ਤੌੜੀਆਂ 'ਚ ਸਾਗ ਬਣੂ ਅੱਜ। ਪਾਣੀ ਰਿੱਝ ਰਿੱਝ ਕੇ ਕਮਲਾ ਹੋ ਗਿਆ ਦੋ ਤੌੜੀਆਂ 'ਚ। ਤੇ ਇੱਧਰ ਸਾਗ ਚੀਰੀ ਜਾਂਦੇ ਆ ਮੰਮੀ ਹੁਣੀ। ਸਾਗ ਵਰਗੀ ਕੋਈ ਰੀਸ ਨਹੀਂ ਹੈਗੀ। ਦਾਲਾਂ ਸਬਜ਼ੀਆਂ ਤਾਂ ਆਪਾਂ ਡੇਲੀ ਖਾਂਦੇ ਹੀ ਖਾਂਦੇ ਹਾਂ, ਪਰ ਜਦੋਂ ਸਾਗ ਨਾ ਬਣਿਆ ਹੋਵੇ ਫਿਰ ਉਹ ਵਧੀਆ ਨਹੀਂ ਲੱਗਦਾ। ਸਾਗ ਤੇ ਨਾਲ makki di roti ਤੇ ਕਿਆ ਬਾਤ ਹੀ ਆ। ਤੇ ਆ ਮੰਮੀ ਹੁਣੀ ਤੇ ਇਹ ਸਰੋਂ ਦਾ ਹੀ ਹੈ ਨਾ? ਹਾਂ, ਲਓ ਜੀ, ਇਹ ਸਰੋਂ ਦਾ ਸਾਗ ਆ ਤੇ ਪਾਲਕ, ਮੇਥੇ, ਬਾਥੂ ਸਾਰਾ ਕੁਝ ਪੈਣਾ ਇਹਦੇ ਵਿੱਚ ਤੇ ਇਹਦੀ ਫੇਰ ਬਣਨੀ ਆ ਗੱਲਬਾਤ, ਉਹ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਕਿਹਨੂੰ ਕਿਹਨੂੰ ਫੇਵਰਟ ਆ ਸਾਗ ਲੱਗਦਾ ਤਾਂ ਕਮੈਂਟ 'ਚ ਜ਼ਰੂਰ ਦੱਸਿਓ। ਤੇ ਮੋਸਟਲੀ ਤਾਂ ਸਾਰਿਆਂ ਨੂੰ ਹੀ ਪਸੰਦ ਹੁੰਦਾ, ਪਰ ਸਿਆਲਾਂ ਦੀ ਪਹਿਲੀ ਪਸੰਦ ਸਾਗ ਆ ਡਿਸ਼, ਜੋ ਕਿ ਵਧੀਆ ਮੰਨੀ ਜਾਂਦੀ ਆ। ਤੇ ਸਾਗ ਬਿਨਾਂ ਤਾਂ ਵਧੀਆ ਨਹੀਂ ਲੱਗਦੀ ਰੋਟੀ। ਦਾਲਾਂ ਸਬਜ਼ੀਆਂ ਤਾਂ ਆਪਾਂ ਵੈਸੇ ਬਣਦੀਆਂ ਹੀ ਆ, ਪਰ ਸਾਗ ਦੀ ਰੀਸ ਅਲੱਗ।
ਲਓ ਜੀ, ਹੁਣ ਤੁਹਾਨੂੰ ਮਿਲਦੇ ਆ ਰੋਟੀ ਖਾ ਕੇ। ਹਾਂਜੀ, ਇੱਧਰ ਪੈ ਗਿਆ ਜੀ ਇੱਕ ਤੌੜੀ 'ਚ ਸਾਗ ਤੇ ਆ ਦੂਸਰੀ 'ਚ ਪਾਉਣਾ ਵਾ। ਇੱਧਰ ਰਿੱਝੀ ਜਾਂਦਾ, ਥੋੜਾ ਪਾਇਆ ਸੀਗਾ। ਤੇ ਆਪਾਂ ਉਹ ਮੰਮੀ ਹੁਣੀ ਚੀਰੀ ਜਾਂਦੇ ਆ, ਫਿਰ ਆਪਾਂ ਪਾਉਂਦੇ ਆ। ਤੇ ਜਿਹੜੇ ਮੇਥੇ ਪਾਲਕ ਆ ਉਹ ਬਾਅਦ ਵਿੱਚ ਪਾਉਣੇ ਆ, ਫਿਰ ਉਹ ਤੁਹਾਨੂੰ ਦਿਖਾਵਾਂਗੇ। ਯਾਰ ਡੱਕੇ ਗਾਂਹ ਕਰ ਦਈਏ।
ਨਹੀਂ ਆਈ, ਰੱਖ ਲੈ ਬੱਚੇ।
ਇੱਧਰ ਤਾਂ ਰਿੱਝ ਗਿਆ ਪਾਣੀ ਜਾਂ ਤੌੜੀ ਦਾ। ਆਓ ਲੈ ਆਓ।
ਧੋ ਦਾਂਗੇ ਇਹਨੂੰ ਸਾਰਾ ਸਮਾਨ ਕਰਾ।
ਸੋ ਹਾਂਜੀ, ਆਪਣੀਆਂ ਦੋਨੇ ਤੌੜੀਆਂ 'ਚ ਸਾਗ ਇੱਕ 'ਚ ਪੈ ਗਿਆ, ਇੱਕ 'ਚ ਰਹਿ ਗਿਆ ਤੇ ਫਿਰ ਉਹ ਪਾਉਣ ਲੱਗਿਆ ਮੰਮੀ ਹੁਣੀ, ਫਿਰ ਆਪਾਂ ਦਿਖਾਉਂਦੇ ਆ ਤੁਹਾਨੂੰ।
ਕੀ? ਹਾਂ ਹਾਂ।
ਲਓ ਜੀ, ਹੁਣ ਪਾਉਣਗੇ ਸਾਗ। ਅੱਜ ਖਾਵਾਂਗੇ ਸਾਗ ਨਾਲ ਰੋਟੀ, makki di roti ਨਾਲ। ਕਿਆ ਹੀ ਬਾਤਾਂ ਹੋ ਜਾਣੀਆਂ ਵੀਰੇ ਵੀਰੇ ਉਹ। ਰਾਮ ਰਾਮ ਸਭੇ ਭਾਈਆਂ ਕੇ। ਪੈ ਜਾਣਾ ਨਾ ਇਹ 'ਚ ਸਾਰਾ। ਦੂਸ ਦੂਸਰੀ ਤੌੜੀ 'ਚ ਪਊਗਾ ਹੋਰ ਥੋੜ੍ਹਾ?
ਨਹੀਂ, ਉਹ ਚ ਨਹੀਂ ਪਾਉਣਾ, ਬਹੁਤ ਬਹੁਤ ਹੈ। ਤੇ ਮੇਥੀ ਪਾਲਕ ਵੀ ਪੈਣੀ।
ਹਾਂ, ਉਹ ਵੀ ਪੈ ਜਾਣਾ।
ਹਨਾ, ਮੇਥੀ ਪਾਲਕ ਵੀ ਪੈਣੀ। ਤਾਂ ਸੱਤ ਮੈਂ ਕਿਹਾ ਤੂੰ ਸਾਗ ਕਿਹੜਾ ਹੈਗਾ ਵਾ, ਮੈਂ ਕਿਹਾ ਉੱਧਰਲੀ ਪਤੀਲੀ ਚੱਕ ਲੈ, ਖੁੱਲਾ ਡੁੱਲਾ ਰਹਿ ਜੂਗੀ।
ਪਹਿਲਾਂ ਕੋਠੇ ਤੇ ਬਣਾਉਣਾ ਸੀ ਨਾ।
ਫੇਰ ਮੈਂ ਕਰਾਂ ਚੜ੍ਹਨਾ ਉਤਰਨਾ ਬਹੁਤ ਔਖਾ ਲੱਗਦਾ।
ਇਹ ਤਾਂ ਹੈ ਹੀ ਆ। ਲਓ ਜੀ, ਇਹਦੇ ਵਿੱਚ ਨਹੀਂ ਹੁਣ ਆਪਾਂ ਪਾਉਣਾ ਹੋਰ ਸਾਗ, ਇਹ 'ਚ ਪਾਲਕ ਮੇਥੀ ਪਾਵਾਂਗੇ ਤੇ ਇਹਦੇ 'ਚ ਪਾ ਪੈ ਜਾਣਾ ਸਾਰਾ ਸਾਗ। ਲਓ ਜੀ, ਆਪਣਾ ਸਾਗ ਪੈ ਚੁੱਕਿਆ ਤੇ ਹੁਣ ਮੇਥੇ ਪਾਲਕ ਰਹਿ ਗਏ, ਉਹ ਪਾਉਣਗੇ।
ਬਸ ਪਾਉਣੇ ਆ।
ਖਲਾਰਾ ਚੈੱਕ ਕਰੋ ਜੀ, ਹਰਾ ਹਰਾ।
ਵੈਸੇ ਅੱਗ ਤਾਂ ਬਹੁਤ ਆ ਨਾ।
ਹਾਂ, ਅੱਗ ਤਾਂ ਵਿੱਚ ਵਿੱਚ ਹੀ ਮੱਚਦੀ ਆ ਇਹਦੇ, ਬਾਹਰ ਨਹੀਂ ਨਿਕਲਦੀ।
ਹੂੰ। ਲਓ ਜੀ, ਆ ਚੁੱਲ੍ਹੇ ਦਾ ਸਿਸਟਮ ਦੇਖੋ, ਧੂੰਆਂ ਇੱਧਰ ਨਿਕਲਦਾ ਬੈਕ ਤੇ। ਤੇ ਇਹ ਘਰੇ ਤਿਆਰ ਕੀਤਾ ਹੋਇਆ ਚੁੱਲ੍ਹਾ। ਸਿਸਟਮ ਬਹੁਤ ਘੈਂਟ ਬਣਾਇਆ, ਭੱਠੀ ਵਾਂਗੂ ਬਣਾਇਆ ਹੋਇਆ ਸਾਰਾ। ਚੈੱਕ ਕਰ ਸਕਦੇ ਹੋ ਤੁਸੀਂ। ਆਵਾਜ਼ ਚੈੱਕ ਕਰੋ ਕਰਾਂ ਸਾਗ ਦੀ। ਕਿਉਂ ਆਉਂਦੀ ਆ ਨਾ ਸਾਊਂਡ ਵਧੀਆ? ਕਿੰਨੇ ਵਜੇ ਤੱਕ ਬਣ ਜੂਗਾ ਇਹ?
ਚਾਰ ਪੰਜ ਤੋਂ ਵੱਧ ਹੀ
ਪੰਜ। ਲਓ ਜੀ, ਪੰਜ ਵੱਜ ਜਾਣੇ ਆ ਸਾਗ ਨੂੰ। ਟਾਈਮ ਤਾਂ ਕਾਫੀ ਲੈ ਜਾਂਦਾ ਨਾ। ਇੱਧਰਲਾ ਜਿਹਾ ਤੇ ਘੱਟ ਰਿੱਝਣ ਲੱਗਾ। ਲਓ ਜੀ, ਪੰਜ ਵੱਜ ਜਾਣੇ ਆ ਸਾਗ ਨੂੰ, ਫਿਰ ਤੁਹਾਨੂੰ ਆਲਣ ਪਾਉਂਦੇ ਦਿਖਾਵਾਂਗੇ। ਆਪਣੀ ਬੱਕੀ ਚੈੱਕ ਕਰੋ ਜੀ ਖੜੀ। ਚਮਕਦੀ ਹੈ ਨਾ। ਇੱਥੇ ਆਪਾਂ ਸਮੋਕ ਕਰਾਈ ਹੋਈ ਹੈ ਟੈਂਕੀ ਤੇ, ਤੇ ਆ ਇੱਧਰ ਮੀਟਰ ਤੇ ਵੀ, ਤੇ ਅੱਗੇ ਆ ਲਾਈਟ ਤੇ ਵੀ। ਇੱਥੇ ਨੰਬਰ ਪਲੇਟ ਆਪਾਂ ਦੂਜੀ ਬਲੈਕ ਵਾਲੀ ਲਵਾਈ ਸੀ, ਉਹ ਲਹਾਤੀ, ਉਹ ਡਿੱਗ ਪਈ ਸੀਗੀ, ਦੋ ਵਾਰੀ ਚੇਂਜ ਕਰਾਈ, ਉਹ ਡਿੱਗ ਪਈ। ਦੇਖੋ ਜੀ, ਪੰਛੀ ਪਾਣੀ ਪੀ ਰਹੇ ਨੇ, ਗੋਲਾ ਕਬੂਤਰ। ਇੱਥੇ ਆਪਾਂ ਕੋਠੇ ਤੇ ਕੁਛ ਸਤਨਾਜਾ ਵਗੈਰਾ ਰੱਖ ਦਿੰਦੇ ਹੁੰਦੇ ਆ, ਉਹ ਪਾਣੀ ਦੀ ਭਰ ਕੇ ਰੱਖ ਦਿੰਦੇ ਹੁੰਦੇ ਆ ਕੁੰਡੀ, ਤੇ ਜੋ ਵੀ ਜਿਹੜੇ ਵੀ ਪੰਛੀ ਆਉਂਦੇ ਆ ਉਹ ਫਿਰ ਇੱਥੋਂ ਛਕ ਲੈਂਦੇ ਆ ਆਪਣਾ ਦਾਣਾ ਪਾਣੀ। ਸੋ ਆਪਾਂ ਛੋਟੀ ਜਿਹੀ ਸੇਵਾ ਕਰੀ ਜਾਈਦੀ ਆ ਮਾੜੀ ਮੋਟੀ, ਤੇ ਪਰਮਾਤਮਾ ਕਬੂਲ ਕਰੇ। ਜਿੰਨਾ ਕੁ ਹੁੰਦਾ ਆਪਾਂ ਉਨਾ ਕੁ ਕਰ ਦਈਦਾ। ਤੁਸੀਂ ਵੇਖ ਹੀ ਸਕਦੇ ਆ ਤੇ ਛੋਟੇ ਛੋਟੇ ਪੰਛੀ ਵੀ ਆਉਂਦੇ ਆ ਖਾਣ ਦਾਣਾ ਪਾਣੀ। ਸੋ ਸਾਰੇ ਜਣੇ ਕਰਿਆ ਕਰੋ ਜਿੰਨੀ ਕੁ ਹੁੰਦੀ ਆ ਸੇਵਾ ਨਾ।
ਲਸਣ ਦਾ ਲਸਣ ਲਸਣ ਦਾ ਆਟਾ ਹੈਗਾ।
ਪਾਣੀ ਚੈੱਕ ਕਰੋ ਕਰਾਂ ਕਿੰਨਾ ਉਬਾਲੇ ਮਾਰਦਾ।
ਲਓ ਜੀ, ਇੱਧਰ ਆ ਦੂਜੇ ਵੀ ਸਾਗ ਨਿਕਲ ਗਿਆ ਪਾਣੀ ਤੇ ਅੱਗ ਸਾਰੀ ਬੁਝਾਤੀ ਉਹਨੇ, ਸਾਰੀ ਅੱਗ ਬੁਝਾਤੀ ਉਹਨੇ ਸਾਗ। ਲਓ ਜੀ, ਇੱਧਰ ਤਾਂ ਪੈ ਗਏ ਮੇਥੇ ਪਾਲਕ, ਹੁਣ ਪੈਣਗੇ ਜੀ ਮੇਥੇ ਪਾਲਕ। ਪੀਲਾ ਤਾਂ ਪੈ ਗਿਆ ਨਾ।
ਹਾਂ
ਇਹ ਆਪਣਾ ਬਾਰਾਂ ਕੁ ਵਜੇ ਰੱਖਿਆ ਨਾ ਬਣਨਾ, ਛੇ ਘੰਟੇ ਲੈ ਜਾਣਾ ਜੀ, ਪੰਜ ਵਜੇ ਤੱਕ ਰਿੱਝਣਾ ਹਜੇ ਨੇ,
ਹਾਂ ਹਾਂ, ਰਿੱਝਣਾ ਸਹੀ ਗੱਲ। ਉਂਝ ਦੇ ਵੀ ਛੇ ਹੀ ਵੱਜ ਜਾਂਦੇ।
ਛੇ ਹੀ ਵੱਜ ਜਾਣੇ ਜੀ।
ਹਾਂ,
ਵੈਸੇ ਟਾਈਮ ਲੈਂਦਾ ਹੈ ਨਾ ਇਹ,
ਤਾਂ ਫਿਰ ਹੁਣ ਤੈਨੂੰ ਪਤਾ ਹੀ ਆ ਵੀ।
ਫੇਰ ਜਾ ਕੇ ਬਣਦੀ ਹੈ ਵਧੀਆ ਚੀਜ਼। ਲਓ ਜੀ, ਹੁਣ ਰਗੜਾ ਲੱਗਣ ਲੱਗਿਆ ਮਿਰਚਾਂ ਨੂੰ ਤੇ ਲਸਣ ਅਦਰਕ ਹੈ ਨਾ ਕੁੱਟੇ ਜਾਣੇ,
ਹਾਂ,
ਤੇ ਉਸ ਤੋਂ ਬਾਅਦ ਇਹਦਾ ਕੰਮ ਸਮਾਪਤੀ, ਤੇ ਫਿਰ ਇਹਨੂੰ ਆਲਣ ਮੌਕੇ ਦੇਖਣਾ ਇਹਨਾਂ ਨੂੰ।
ਤੇ ਜ਼ਿਆਦਾ ਨਾ ਹਾਂ ਰਹਿਣ ਚਾਰ।
ਲਓ ਜੀ, ਹੁਣ ਪੈ ਗਈਆਂ ਜੀ ਮਿਰਚਾਂ। ਹੁਣ ਇਹਨੂੰ ਆਪਾਂ ਆਲਣ 'ਤੇ ਹੀ ਮਿਲਣਾ। ਲਓ ਜੀ, ਹੁਣ ਪੈਣ ਲੱਗਾ ਜੀ ਅਦਰਕ, ਇਹਨੇ ਟੇਸਟ ਬਣਾਉਣਾ ਹੁਣ ਸਾਗ ਦਾ। ਇਹਨਾਂ ਚੀਜ਼ਾਂ ਦੀ ਗੱਲਬਾਤ ਬਣਦੀ ਹੈ ਸਾਗ ਦੀ। ਹੁਣ ਦੂਜੀ ਤੌੜੀ 'ਚ ਅਲੱਗ ਕਰਨਾ, ਫਿਰ ਉੱਧਰ ਉਹ 'ਚ ਪਾਵਾਂਗੇ। ਹੁਣ ਇਹ 'ਚ ਪੈ ਗਿਆ ਇੱਕ 'ਚ। ਅੱਗ ਚੈੱਕ ਕਰੋ ਜੀ, ਇੱਧਰ ਬਾਹਰ ਤੱਕ ਲੱਗ ਗਈ ਚੁੱਲ੍ਹੇ ਤੋਂ, ਬਾਹਰ ਤੱਕ ਲੱਗ ਗਈ ਸਾਰੀ।
ਇਹ ਬਾਹਰ ਚੱਕ ਪਾਣੀ
ਪਾਣੀ ਪਾ ਦਈਏ, ਪਾਣੀ ਪਾਤਾ ਜੀ ਆਪਾਂ।
ਆ ਲੈ।
ਲਓ ਜੀ, ਆ ਹੁਣ ਦੂਜੀ ਤੌੜੀ 'ਚ ਪੈਣਾ ਲਸਣ ਅਦਰਕ।
ਲਓ ਜੀ, ਹੁਣ ਇਹਦੇ ਵਿੱਚ ਵੀ ਪੈ ਗਈਆਂ ਮਿਰਚਾਂ, ਅਦਰਕ, ਲਸਣ ਦੋਨਾਂ 'ਚ ਪੈ ਗਿਆ। ਹਾਂਜੀ, ਹੁਣ ਨਾ ਆਲਣ ਪਾਉਣ ਲੱਗੇ ਆ ਮੰਮੀ ਹੁਣੀ। ਲਓ ਜੀ, ਹੁਣ ਸਾਗ ਘੁੱਟ ਰਿਹਾ ਵਾ। ਆਵਾਜ਼ ਚੈੱਕ ਕਰੋ। ਲਓ ਜੀ, ਆ ਇੱਧਰ ਦੂਜੇ ਨੂੰ ਸਾਗ ਨੂੰ ਆਲਣ ਲਾ ਰਹੇ ਨੇ।
ਪਾਣੀ ਦਾ ਡੱਬਾ ਲੈ ਕੇ ਤੇ ਉਹਨਾਂ ਚਿਰ ਪਤੀਲਾ ਉੱਤੇ ਧਰ ਦੇ ਪੁੱਤ।
ਅੱਗ ਚੈੱਕ ਕਰੋ ਕਿੰਨੀ ਐ, ਸਵੇ ਵਾਂਗੂ ਚੜ੍ਹਦੀ ਹੈ।
ਫੇਰ ਤੂੰ ਕਿੱਥੋਂ ਲੈ ਕੇ ਆਈ?
ਲਓ ਜੀ, ਛੇ ਵੱਜ ਚੁੱਕੇ ਆ, ਬਾਰਾਂ ਵਜੇ ਦਾ ਧਰਿਆ ਹੋਇਆ ਸੀਗਾ ਤੇ ਛੇ ਸੱਤ ਘੰਟੇ ਲੈ ਗਿਆ ਸਾਗ, ਤੇ ਟਾਈਮ ਤਾਂ ਲੱਗ ਹੀ ਜਾਂਦਾ ਇਹਨੂੰ। ਤੇ ਫਿਰ ਹੁਣ ਆਪਾਂ ਖਾਵਾਂਗੇ ਰੋਟੀ, ਭੁੱਖ ਲੱਗੀ ਪਈ ਆ, ਮੂੰਹ 'ਚ ਪਾਣੀ ਆਈ ਜਾਂਦਾ ਸਾਗ ਦੇਖ ਕੇ।
ਤੂੰ ਕਹ ਮੰਮੀ ਕਾਹਦੇ ਨਾਲ ਖਾਵਾਂਗੇ? makki di roti ਨਾਲ। ਐਂ ਵੀ ਕਿਆ ਕਰ।
ਲਓ ਜੀ, ਹੁਣ ਆਪਾਂ ਲੂਣ ਮਿਰਚ ਚੈੱਕ ਕਰਾਂਗੇ ਇੱਕ ਸਾਈਡ ਦਾ, ਫਿਰ ਆਪਾਂ ਦੂਜੇ ਸਾਗ ਦਾ ਵੀ ਦੇਖਾਂਗੇ। ਉਹ ਆਂਟੀ ਕਿਆਂ ਦਾ ਬਣਾਇਆ ਵਾ ਤੇ ਇਹ ਆਪਣੇ ਵਾਲਾ। ਆਪਣੇ ਵਾਲੇ ਦਾ ਪਹਿਲਾਂ ਲੂਣ ਮਿਰਚ ਚੈੱਕ ਕਰਾਂਗੇ, ਫਿਰ ਆਂਟੀ ਕਿਆਂ ਵਾਲੇ ਦਾ ਚੈੱਕ ਕਰਾਂਗੇ।
ਭੱਜਿਆ ਫਿਰ ਕਿਹੜਾ ਸੀ?
ਲਓ ਜੀ, ਹੁਣ ਆਪਾਂ ਆਂਟੀ ਕਿਆਂ ਵਾਲਾ ਸਾਗ ਚੈੱਕ ਕਰਦੇ ਹਾਂ। ਸਿਰਾ ਵਾ, ਦੋਨਾਂ ਦਾ ਇੱਕੋ ਜਿਹਾ ਹੀ ਆ ਲੂਣ ਮਿਰਚ, ਨਾ ਘੱਟ ਨਾ ਵੱਧ, ਓਕੇ ਆ, ਕਰਾਰਾ ਬਹੁਤ ਆ। ਲੂਣ ਮਿਰਚ ਤਾਂ ਚੈੱਕ ਕਰ ਲਿਆ ਆਪਾਂ, ਤੇ ਫਿਰ ਹੁਣ ਰੋਟੀ ਨਾਲ ਮਿਲਦੇ ਆ ਤੁਹਾਨੂੰ। ਲਓ ਜੀ, ਚੈੱਕ ਕਰੋ ਜੀ ਹੁਣ ਕਰਾਂ ਸਾਗ ਤੇ ਨਾਲ makki di roti ਤੇ ਨਾਲ ਮੂਲੀ, ਕਿਆ ਹੀ ਬਾਤ ਆ ਜੀ, ਸਵਾਦ ਆ ਜਾਣਾ ਰੋਟੀ ਦਾ। ਤੇ ਲਓ ਜੀ, ਹੁਣ ਆਪਾਂ ਮਿਲਦੇ ਆ ਤੁਹਾਨੂੰ ਰੋਟੀ ਖਾ ਕੇ। ਹੂੰ ਘੈਂਟ ਗੱਲਬਾਤ ਬਣੀ ਪਈ ਆ ਜੀ, ਘੈਂਟ ਗੱਲਬਾਤ, ਤੇ ਨਾਲ ਮੂਲੀ, ਕਿਆ ਬਾਤ ਆ, ਸਿਰਾ ਗੱਲਬਾਤ।
ਹੁਣ ਆਪਾਂ ਰੋਟੀ ਖਾ ਕੇ ਮਿਲਦੇ ਆ ਤੁਹਾਨੂੰ, ਬਣੇ ਰਹੋ vlog ਦੇ ਨਾਲ। ਰੋਟੀ ਵਾਲਾ ਤਾਂ ਸਵਾਦ ਆ ਗਿਆ ਪੂਰਾ। ਤੇ ਜਿਨ੍ਹਾਂ ਨੇ ਹਲੇ ਤੱਕ ਨਹੀਂ ਬਣਾਇਆ, ਬਣਾਓ, ਖਾਓ ਤੇ ਸਵਾਦ ਲਓ, ਖੁਸ਼ ਰਹੋ। ਤੇ ਬਾਹਰ ਮੌਸਮ ਬਹੁਤ ਠੰਡਾ ਹੋਇਆ ਪਿਆ ਤੇ ਕਣੀਆਂ ਪੈ ਰਹੀਆਂ ਨੇ ਤੇ ਹਵਾ ਵੀ ਠੰਡੀ ਠੰਡੀ ਚੱਲ ਰਹੀ ਆ। ਸਾਡੇ ਇੱਧਰ ਲਾਈਟ ਚਲੀ ਗਈ ਸੀ ਤੇ ਹੁਣ ਆਪਾਂ ਦੂਜੇ ਮੋਬਾਈਲ ਦੀ ਟੋਰਚ ਨਾਲ ਜਗਾ ਕੇ ਤੇ ਆਪਾਂ vlog the and ਕਰਨਾ ਸੀਗਾ। ਸੋ ਕਿਵੇਂ ਲੱਗੀ ਵੀਡੀਓ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣਾ ਬਹੁਤ ਸਾਰਾ ਪਿਆਰ ਦਿਓ ਤੇ ਮਿਲਦੇ ਹਾਂ ਕਿਸੇ ਘੈਂਟ ਜੀ ਵੀਡੀਓ ਦੇ ਨਾਲ। ਤੇ ਬਾਏ ਬਾਏ ਸਾਰਿਆਂ ਨੂੰ, ਲਵ you all.